ਵੇਖਦੇ ਹੀ ਵੇਖਦੇ ਜਲੰਧਰ ਰੇਲਵੇ ਸਟੇਸ਼ਨ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ। ਇਹ ਤਸਵੀਰਾਂ ਜਲੰਧਰ ਦੇ ਸਟੇਸ਼ਨ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਚਾਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਦੱਸਦੀ ਆਪਰੇਸ਼ਨ ਕਾਸੋ ਦੇ ਤਹਿਤ ਲਗਾਤਾਰ ਚੈਕਿੰਗ ਸਟੇਸ਼ਨ ਦੇ ਉੱਪਰ ਕੀਤੀ ਗਈ ਹੈ। ਇਸ ਮੌਕੇ ਦੇ ਉੱਪਰ ਜਾਣਕਾਰੀ ਦਿੰਦਿਆਂ ਡੀਸੀਪੀ ਨਰੇਸ਼ ਡੋਗਰਾ ਨੇ ਦੱਸਿਆ ਹੈ ਕਿ ਪੰਦਰਾਂ ਅਗਸਤ ਨੂੰ ਲੈ ਕੇ ਸਿਕਿਉਰਿਟੀ ਕਾਫੀ ਟਾਈਟ ਕਰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਅਤੇ ਹੋਰ ਟੀਮਾਂ ਨੂੰ ਨਾਲ ਲੈ ਕੇ ਇਸ ਚੈਕਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਅਜਿਹਾ ਪਾਇਆ ਜਾਂਦਾ ਹੈ ਜੋ ਕਿ ਕੋਈ ਗਲਤ ਇਰਾਦੇ ਦੇ ਨਾਲ ਉਸ ਜਗ੍ਹਾ ਤੇ ਮੌਜੂਦ ਸੀ ਜਾਂ ਫਿਰ ਨਸ਼ੇ ਦੀ ਤਸਕਰੀ ਕਰਦਾ ਹੋਇਆ ਦਿਖਾਈ ਦਿੰਦਾ ਹੈ, ਤੇ ਉਸ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ।
ਕੀਤੀ, ਕਿਸ ਤਰ੍ਹਾਂ ਚ ਕੀਤੀ?
ਮਾਨਯੋਗ ਮੈਡਮ ਸਾਡੇ ਧਨਪ੍ਰੀਤ ਕੌਰ ਜੀ ਆਈਪੀਐਸ ਮੈਡਮ ਸੀਪੀ ਜਲੰਧਰ ਦੇ ਨਿਰਦੇਸ਼ਾਂ ਤੇ ਔਰ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅੱਜ ਜਿਹੜਾ ਹੈਗਾ railway station Jalandhar, cantt, bus stand ਔਰ ਜਿੱਥੇ ਵੀ ਭੀੜ ਭੜੱਕਾ ਵਾਲੇ ਏਰੀਆ ਹੈਗੇ ਆ, ਉਹ ਪ੍ਰੋਪਰ ਅਸੀਂ ਸਾਰੇ ਚੈਕਿੰਗ ਕਰ ਰਹੇ ਹਾਂ ਪੰਦਰਾਂ ਅਗਸਤ ਕਰਕੇ। ਸਾਡੀ ਵੀ ਕਿਸੇ ਨੂੰ ਗੁਜ਼ਾਰਿਸ਼ ਹੈ, ਕੋਈ ਬੈਗ, ਕੋਈ ਵੀ ਲਵਾਰਿਸ ਚੀਜ਼ ਮਿਲਦੀ ਆ, ਉਹ ਸਾਨੂੰ ਇਨਫੋਰਮ ਕੀਤਾ ਜਾਵੇ। ਪਚਾਨਵੇਂ ਨੌ ਸੌ ਉਨੱਤੀ ਅਠਾਰਾਂ ਪੰਜ ਸੌ ਇੱਕ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਆ, ਇੱਥੇ ਸਾਨੂੰ ਇਤਲਾਹ ਦਿੱਤੀ ਜਾਵੇ, ਅਸੀਂ ਜਿਹੜੀ ਚੀਜ਼ ਨੂੰ ਵੈਰੀਫਾਈ ਕਰ ਸਕੀਏ। Thank you.
Report on point.